ਗੁਰਦੇਵ ਸਿੰਘ ਦੀ ਕੁੜੀ ਜਵਾਨ ਹੋ ਚੁੱਕੀ ਸੀ। ਵਿਆਹ ਕਰਨ ਲਈ ਉਹ ਚੰਗੇ ਖ਼ਾਨਦਾਨੀ ਲੜਕੇ ਦੀ ਭਾਲ ਵਿੱਚ ਸੀ। ਇੱਕ ਦਿਨ ਗੁਰਦੇਵ ਸਿੰਘ ਦੇ ਦੋਸਤ ਪਾਲ ਸਿੰਘ ਦੀ ਭੈਣ ਨੇ ਆਪਣੇ ਪਿੰਡ ਇੱਕ ਲੜਕੇ ਦੀ ਦੱਸ ਪਾਈ। ਗੁਰਦੇਵ ਸਿੰਘ ਪਾਲ ਸਿੰਘ ਨੂੰ ਨਾਲ ਲੈ ਕੇ ਮੁੰਡਾ ਦੇਖਣ ਚਲਿਆ ਗਿਆ। 2 ਕਨਾਲਾਂ 'ਚ ਮੁੰਡੇ ਦੀ ਕੋਠੀ ਪਾਈ ਹੋਈ ਸੀ। ਘਰ ਵਿੱਚ ਟਰੈਕਟਰ, ਟਰਾਲੀ, ਗੱਡੀ, ਗੱਲ ਕੀ ਸਾਰਾ ਸਮਾਨ ਤੇ 15 ਏਕੜ ਜ਼ਮੀਨ। ਸਾਰਾ ਕੁਝ ਦੇਖ ਕੇ ਗੁਰਦੇਵ ਸਿੰਘ ਨੂੰ ਸਭ ਕੁਝ ਠੀਕ ਲੱਗਾ। ਕੁਝ ਕਹਿਣ ਤੋਂ ਪਹਿਲਾਂ ਗੁਰਦੇਵ ਸਿੰਘ ਪਾਲ ਸਿੰਘ ਦੀ ਭੈਣ ਦੇ ਘਰੇ ਚਲਿਆ ਗਿਆ। ਉਹਨਾਂ ਦੇ ਘਰ ਜਾ ਕੇ ਭੈਣ ਨੂੰ ਕਹਿਣ ਲੱਗਿਆ, "ਭੈਣ ਜੀ, ਘਰ-ਬਾਰ ਤਾਂ ਠੀਕ ਹੈ, ਮੁੰਡਾ ਵੀ ਠੀਕ ਹੈ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਉਹਨਾਂ ਦੇ ਘਰ 2 ਰੁਪਏ ਕਿੱਲੋ ਵਾਲੀ ਕਣਕ ਦੇ ਚਾਰ-ਪੰਜ ਗੱਟੇ ਕਿੱਥੋਂ ਆਏ, ਜੋ ਬਰਾਂਡੇ ਵਿੱਚ ਪਏ ਸੀ?" ਇਹ ਸੁਣ ਕੇ ਭੈਣ ਕਹਿਣ ਲੱਗੀ, "ਵੀਰ ਜੀ, ਇਹਨਾਂ ਦੀ ਸਰਪੰਚ ਨਾਲ ਵਾਹਵਾ ਬਣਦੀ ਆ। ਆਟੇ ਦਾਲ ਵਾਲਾ ਨੀਲਾ ਕਾਰਡ ਵੀ ਬਣਾਈ ਬੈਠੇ ਆ। ਹੋਰ ਤਾਂ ਹੋਰ, ਇਹ ਮਸਾਂ 50 ਕੁ ਸਾਲ ਦੇ ਹੋਣੇ ਆ ਦੋਨੇ। ਪੈਨਸ਼ਨ ਵੀ ਲਵਾਈ ਬੈਠੇ ਆ, ਨਾਲੇ ਘਰੇ ਫ੍ਰੀ ਵਾਲਾ ਮੀਟਰ ਲਵਾਈ ਬੈਠੇ ਆ। ਬੜੀ ਪਹੁੰਚ ਐ ਇਹਨਾਂ ਦੀ।" ਇਹ ਸੁਣ ਗੁਰਦੇਵ ਸਿੰਘ ਚੁੱਪ-ਚਾਪ ਘਰ ਨੂੰ ਚੱਲ ਪਿਆ। ਪਿੱਛੋਂ ਭੈਣ ਨੇ ਆਵਾਜ਼ ਮਾਰੀ ਤੇ ਪੁੱਛਣ ਲੱਗੀ, "ਵੀਰ ਜੀ, ਕੁੜੀ ਕਦੋਂ ਦਿਖਾਉਣੀ ਆ?" ਤਾਂ ਗੁਰਦੇਵ ਸਿੰਘ ਕਹਿਣ ਲੱਗਿਆ, "ਭੈਣੇ, ਮੇਰਾ ਜਵਾਬ ਆ।" ਤਾਂ ਭੈਣ ਨੇ ਪੁੱਛਿਆ ਵੀ ਕਿਉਂ ਵੀਰਾ, ਕੀ ਗੱਲ ਹੋ ਗਈ? ਤਾਂ ਉਹਨੇ ਜਵਾਬ ਦਿੱਤਾ ਕਿ ਉਂਝ ਗਰੀਬੀ ਤਾਂ ਬੰਦਾ ਮਿਹਨਤ ਕਰਕੇ ਕੱਢ ਸਕਦਾ, ਪਰ ਜੇ ਬੰਦੇ ਦੀ ਨੀਤ ਮਾੜੀ ਐ ਤਾਂ ਉਹ ਮਾੜੀ ਨੀਤ ਨਿਕਲਣੀ ਬਹੁਤ ਮੁਸ਼ਕਿਲ ਐ।